ਪਟਾਲਾ ਤੋਂ ਵਿਧਾਇਕਮਨ ਚੇਰ ਸਿੰਘ ਸ਼ੈਰੀ ਗਲਸੀ ਵੱਲੋਂ ਪਟਾਲਾ ਦੀ ਕਾਰਪੋਰੇਸ਼ਨ ਦੀ ਮੀਟਿੰਗ ਹਾਲ ਵਿੱਚ ਪਟਾਲਾ ਵਾਸੀਆਂ ਨਾਲ ਕੀਤੀ ਗਈ ਮਿਲਣੀ ਇਸ ਮੌਕੇ ਸਾਰੇ ਹੀ ਸਰਕਾਰੀ ਅਧਿਕਾਰੀ ਇਸ ਮੀਟਿੰਗ ਵਿੱਚ ਹਾਜ਼ਰ ਹੋ ਰਹੇ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵਿਧਾਇਕ ਨੇ ਮੌਕੇ ਤੇ ਸੁਣ ਕੇ ਹਲਵੀ ਕੀਤਾ ਗੱਲਬਾਤ ਦੌਰਾਨ ਵਿਧਾਇਕਮਨ ਚੇਰ ਸਿੰਘ ਸ਼ੈਰੀ ਗਲਸੀ ਨੇ ਕਿਹਾ ਕਿ ਮੈਨੂੰ ਸ਼ਿਕਾਇਤਾਂ ਮਿਲਦੀਆਂ ਸੰਕੇ ਸਰਕਾਰੀ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਹੈ ਜਿਸ ਨੂੰ ਰੋਕਣ ਦੇ ਲਈ ਮੈਂ ਖੁਦ ਅੱਜ ਸਰਕਾਰੀ ਦਫ਼ਤਰ ਦੇ ਵਿੱਚ ਕੈਂਪ ਲਗਾਇਆ ਅਤੇ ਲੋਕਾਂ ਦੀਆਂ ਮੁਸ਼ਕਲਾਂ ਮੌਕੇ ਦੇ ਸੁਣ ਕੇ ਹਲ ਵੀ ਕੀਤੀਆਂ ਬਹੁਤ ਸਾਰੇ ਅਧਿਕਾਰੀ ਅਜੇ ਹਨ ਜਿਹੜੇ ਲੋਕਾਂ ਨੂੰ ਖੱਜਲ ਖੋਰ ਕਰਦੇ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਹੁਣ ਇਹ ਸਿਲਸਿਲਾ ਲਗਾਤਾਰ ਹਰ ਹਫਤੇ ਜਾਰੀ ਰਹੇਗਾ। ਕਿੰਨੇ ਕੀਤੇ ਜਾ ਰਹੀ ਹੈ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਲੈ ਕੇ ਆਏ ਹੋ? ਅ ਦੇਖੋ ਜੀ ਮੁਸ਼ਕਲਾਂ ਤੇ ਉਹ ਛੋਟੀਆਂ-ਛੋਟੀਆਂ ਪਰ ਦੁੱਖ ਉਦੋਂ ਲੱਗਦਾ ਵੀ ਜਦੋਂ ਲੋਕਾਂ ਨੂੰ ਚੱਕਰ ਤੇ ਫੇਰੇ ਤੇ ਫੇਰੇ ਜਦੋਂ ਸੁਣਵਾਈ ਨਾ ਹੋਵੇ ਫਿਰ ਕਿਤੇ ਨਾ ਕਿਤੇ ਮਜਬੂਰਾਂ ਸਾਨੂੰ ਲੋਕਾਂ ਨੇ ਚੁਣਿਆ ਫਿਰ ਲੋਕਾਂ ਦੀ ਸਾਨੂੰ ਤਾਂ ਸੁਣਨੇ ਪੈਣੀ ਕਿ ਖਾਸ ਕਰਕੇ ਇਹ ਵੀ ਅੱਜ ਪੋਸਟ ਦਫ਼ਤਰ ਨੂੰ ਤੁਸੀਂ ਆਏ ਹੋ ਉਸ ਦਫ਼ਤਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਥੇਲੇ ਮਾਰਨੇ ਕਰ ਦਿੱਤੇ ਆਰਗੂਸ਼ਨ ਜਾ ਬਾਰੇ ਦੇਖੋ ਜੀ ਮੈਨੂੰ ਕਾਫੀ ਲਾਮੇ ਮਿਲੇ ਆ ਜੀ ਜਿਸ ਕਰਕੇ ਕਾਫੀ ਲੋਕ ਖੱਜਲ ਖਵਾਰੀ ਮਿਲੀ ਆ ਜੀ ਜਿਹਦੇ ਕਰਕੇ ਮੇਰੀ ਮਜਬੂਰੀ ਬਣੀ ਆ ਵੀ ਮੈਂ ਇੱਥੇ ਆ ਕੇ ਬਾਵਾ ਲੋਕਾਂ ਦੀਆਂ ਮੁਸ਼ਕਲਾਂ ਸੁਣੀ ਆ ਔਰ ਲੋਕਾਂ ਦੇ ਕੰਮ ਕਰ ਰਹੇ ਹਾਂ ਸਵਿਧ ਦੇ ਵਿੱਚ ਕਿੰਨੇ ਸੈਟੀਸਫਾਈਟ ਨਹੀਂ ਹੋਏ ਨਹੀਂ ਜੀ ਬਿਲਕੁਲ ਜੀ ਆ ਹੁਣ ਇੱਕ ਮਾਤਾ ਵਿਚਾਰੀ ਅਫਸਰ ਕਹਿ ਰਿਹਾ ਵੀ ਮੈਂ ਉਹਦੇ ਖਾਤੇ 'ਚ ਪੈਸੇ ਪਾਤੇ ਮਾਤਾ ਕਹਿੰਦੀ ਭਏ ਨਹੀਂ ਮੈਂ ਕਿਹਾ ਪੈਸੇ ਕਿੱਥੇ ਪਏ ਕਹਿੰਦੀ ਬੈਂਕ ਦੇ ਖਾਤੇ 'ਚ ਅਫਸਰ ਕਹਿੰਦਾ ਮੈਂ ਕਿਹਾ ਹੁਣੇ ਮਾਤਾ ਨੂੰ ਮੋਟਰਸਾਈਕਲ ਤੇ ਬਿਠਾ ਚੱਲ ਪਹਿਲਾਂ ਖਾਤਾ ਚੈੱਕ ਕਰਕੇ ਆ। ਨਾਲ ਮੈਂ ਆਪਣਾ ਬੰਦਾ ਭੇਜਿਆ। ਹੁਣ ਵਿਚਾਰੇ ਲੋਕ ਕਿਉਂ ਖੱਜਲ ਖਰਾਬ ਹੁਣ ਦੁੱਖ ਲੱਗਦਾ। ਪਰ ਇੱਥੇ ਕਿਤੇ ਨਾ ਕਿਤੇ ਮੈਨੂੰ ਮਹਿਸੂਸ ਹੁੰਦਾ ਵੀ ਮੈਂ ਸਾਰੇ ਨਹੀਂ ਕਹਿੰਦਾ। ਕੁਝ ਅਫਸਰ ਜਿਹੜੇ ਨੇ ਉਹ ਐ ਇਗਨੋਰ ਕਰ ਦਿੰਦੇ ਲੋਕਾਂ ਨੂੰ ਪਰ ਲੋਕਾਂ ਦੇ ਹਮਦਰਦੀ ਆ ਪਾਵਾਂ। ਲੋਕਾਂ ਨੇ ਸਾਡੀ ਬਾਹ ਫੜੀ ਆ। ਅੱਜ ਸਾਡਾ ਫਰਜ਼ ਬਣਦਾ ਉਹਨਾਂ ਦੀ ਬਾਫ ਹੋ ਜਿਸ ਤਰੀਕੇ ਨਾਲ ਅੱਜ ਤੁਸੀਂ ਸਰਕਾਰੀ ਦਫ਼ਤਰਾਂ 'ਚ ਆ ਕੇ ਬੈਠੇ ਹੋ ਲੋਕਾਂ ਨੂੰ ਖਾਲੀ ਸੁਣੇ ਲੋਕਾਂ ਦੇ ਕੰਮ ਹੋ ਰਿਹਾ ਇਸ ਸਿਸਟਮ ਲਗਾਤਾਰ ਚੱਲ ਬਿਲਕੁਲ ਜੀ ਬਿਲਕੁਲ ਕੋਈ ਸ਼ੱਕ ਨਹੀਂ ਦੇਖੋ ਮੇਰੇ ਕੋਲ ਏਰੀਆ ਜ਼ਿਆਦਾ ਪਟਾਲਾ ਤੇ ਮੇਰਾ ਹੈ ਹੀ ਹੈ ਵਾ ਮੇਰਾ ਪਰਿਵਾਰ ਹੈ ਠੀਕ ਹੈ ਅੱਗੇ ਵੀ ਹੁਣ ਮੇਰੇ ਕੋਲ ਪਠਾਨਕੋਟ ਏਰੀਆ ਉੱਥੇ ਮੰਤਰੀ ਸਾਹਿਬ ਨਾਲ ਨੇ ਹੁਣ ਆਪਾਂ ਉੱਥੇ ਵੀ ਲਾਵਾਂਗੇ ਕਿ ਫਿਰ ਬੈਲ ਸਾਹਿਬ ਦੇ ਨਾਲ ਬੈਠ ਕੇ ਆਪਾਂ ਬਾਕੀ ਹਲਕਾ ਇੰਚਾਰਜ ਜਿਹੜੇ ਗਰਦਾਸਪੁਰ ਵੀ ਬੈਠਾਂਗੇ ਸੋ ਮੈਂ ਮੇਰੀ ਕੋਸ਼ਿਸ਼ ਹੈ ਵੀ ਅਜੇ ਤਰ੍ਹਾਂ ਹੁਣ ਹਫਤੇ ਦੇ ਕੰਮ ਹੈ ਕੱਢ ਜਾਣੇ ਅਗਲੇ ਹਫਤੇ ਫਿਰ ਬਹਿ ਜਾਣਾ ਇੱਕ ਗੱਲ ਵਾਦਾ ਕਰਦਾ ਇਹ ਰਾਸ਼ਿਕ ਘਟੂਗਾ ਨਹੀਂ ਅੱਗੇ ਨਾਲੋਂ ਵਧੂਗਾ ਜ਼ਰੂਰ ਕਿਉਂ ਵਧੂਗਾ ਜਦੋਂ ਲੋਕਾਂ ਦੇ ਕੰਮ ਹੁੰਦੇ ਆ ਨਾ ਲੋਕਾਂ ਨੂੰ ਆਸ ਹੁੰਦੀ ਹੈ ਵੀ ਸਾਡੇ ਕੰਮ ਇੱਥੋਂ ਆ। ਮੈਂ ਕਹਿੰਦਾ ਜੀ ਪੱਗੇ ਸਟੇਟ ਦੀ ਇਲੈਕਸ਼ਨ ਸੀ ਉਹਦੀ ਅੱਗੇ ਸੈਂਟਰ ਦੀ ਇਲੈਕਸ਼ਨ ਸੀ ਇਹ ਇਲੈਕਸ਼ਨ ਸਟੇਟ ਦੀ ਹੈ ਤੁਹਾਨੂੰ ਆਪੇ ਪਤਾ ਲੱਗ ਜੂਗਾ ਵੀ ਲੋਕ ਲੋਕਾਂ ਦਾ ਫਤਵਾ ਕੀ ਹੈ ਥੈਂਕ ਯੂ ਆਓ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime